ਅਹਿਮਦ ਸ਼ਾਹ ਅਬਦਾਲੀ ਅਫਗਾਨਿਸਤਾਨ ਦੀ ਧਰਤੀ ਤੋਂ 1.5 ਲੱਖ ਦੀ ਫੌਜ ਲੈ ਕੇ ਅਫਗਾਨੀਆਂ ਦੀ ਵਾਹੋ ਦਾਹੀ ਭੱਜਾ ਹੁੰਦਾ ਹਿੰਦੁਸਤਾਨ ਦੀ ਧਰਤੀ ਵੱਲੇ ਤੇ ਪੰਜਾਬ ਦੇ ਸਿੱਖਾਂ ਨੂੰ ਮਾਰਨ ਵਾਸਤੇ ਜਿਵੇਂ ਉਹਨੇ ਚਾਲਾ ਪਾਇਆ, ਉਸ ਵੇਲੇ ਦੀ ਵਾਰਤਾ ਸੁਖਵਿੰਦਰ ਸਿੰਘ ਮੰਢਾਲੀ ਦਾ ਜਥਾ ਕੁਝ ਹੈ।
ਸਿੱਖਾਂ ਨੂੰ ਮਕਾਉਣ ਅਬਦਾਲੀ ਆ ਰਿਹਾ, ਸਿੱਖਾਂ ਨੂੰ ਮਕਾਉਣ ਅਬਦਾਲੀ ਆ ਰਿਹਾ, ਸਿੱਖਾਂ ਨੂੰ ਮਕਾਉਣ ਅਬਦਾਲੀ ਆ ਰਿਹਾ, ਸਿੱਖਾਂ ਨੂੰ ਮਕਾਉਣ ਅਬਦਾਲੀ ਆ ਰਿਹਾ। ਹਰ ਵਾਰ ਸਿੱਖੀ ਨੂੰ ਰਹੇ ਲੁੱਟਦੇ, ਹਰ ਵਾਰ ਸਿੱਖੀ ਨੂੰ ਰਹੇ ਲੁੱਟਦੇ, 12-12 ਵਜੇ ਰਾਤ ਨੂੰ ਸੀ ਜੁੱਟਦੇ, 12-12 ਵਜੇ ਰਾਤ ਨੂੰ ਸੀ ਜੁੱਟਦੇ।
ਹੋਈ ਜੋ ਸਿਹਾਨੀ ਉਹਨੂੰ ਨਹੀਂ ਭੁਲਾ ਰਿਹਾ, ਹੋਈ ਜੋ ਸਿਹਾਨੀ ਉਹਨੂੰ ਨਹੀਂ ਭੁਲਾ ਰਿਹਾ,
ਸਿੱਖਾਂ ਨੂੰ ਮਕਾਉਣ ਅਬਦਾਲੀ ਆ ਰਿਹਾ, ਸਿੱਖਾਂ ਨੂੰ ਮਕਾਉਣ ਅਬਦਾਲੀ ਆ ਰਿਹਾ। ਛੇਵੇਂ ਹਮਲੇ ਦੀ ਕਰ ਲਈ ਤਿਆਰੀ ਏ, ਛੇਵੇਂ ਹਮਲੇ ਦੀ ਕਰ ਲਈ ਤਿਆਰੀ ਏ, 1.5 ਲੱਖ ਫੌਜ ਗਾਜ਼ੀਆਂ ਦੀ ਭਾਰੀ ਏ, 1.5 ਲੱਖ ਫੌਜ ਗਾਜ਼ੀਆਂ ਦੀ ਭਾਰੀ ਏ।
ਬਾਗੀ ਕਾਰਨਾਮਾ ਸਿੰਘਾਂ ਦਾ ਸੁਧਾਰਿਆ, ਬਾਗੀ ਕਾਰਨਾਮਾ ਸਿੰਘਾਂ ਦਾ ਸੁਧਾਰਿਆ,
ਸਿੱਖਾਂ ਨੂੰ ਮਕਾਉਣ ਅਬਦਾਲੀ ਆ ਰਿਹਾ, ਸਿੱਖਾਂ ਨੂੰ ਮਕਾਉਣ ਅਬਦਾਲੀ ਆ ਰਿਹਾ।
ਖਾਲਸੇ ਦਾ ਖੁਰਾ ਖੋਜ ਹੈ ਮਿਟਾਉਣ ਨੂੰ, ਖਾਲਸੇ ਦਾ ਖੁਰਾ ਖੋਜ ਹੈ ਮਿਟਾਉਣ ਨੂੰ, ਵੱਧਦੀ ਤਾਕਤ ਉੱਤੇ ਕਾਬੂ ਪਾਉਣ ਨੂੰ, ਵੱਧਦੀ ਤਾਕਤ ਉੱਤੇ ਕਾਬੂ ਪਾਉਣ ਨੂੰ।
ਓ ਬਾਹੋ ਦਾ ਹੀ ਘੋੜਿਆਂ ਨੂੰ ਹੈ ਭਜਾ ਰਿਆ, ਬਾਹੋ ਦਾ ਹੀ ਘੋੜਿਆਂ ਨੂੰ ਹੈ ਭਜਾ ਰਿਆ।
ਸਿੱਖਾਂ ਨੂੰ ਮਕਾਉਣ ਅਬਦਾਲੀ ਆ ਰਿਹਾ, ਸਿੱਖਾਂ ਨੂੰ ਮਕਾਉਣ ਅਬਦਾਲੀ ਆ ਰਿਹਾ। ਮੇਰੇ ਸਾਹਮਣੇ ਕੋਈ ਨਹੀਂ ਖੜ ਸਕਿਆ, ਮੇਰੇ ਸਾਹਮਣੇ ਕੋਈ ਨਹੀਂ ਖੜ ਸਕਿਆ, ਜਿੱਤ ਦਾ ਮਿਸ਼ਨ ਨਹੀਂ ਅੜ ਸਕਿਆ, ਜਿੱਤ ਦਾ ਮਿਸ਼ਨ ਨਹੀਂ ਅੜ ਸਕਿਆ।
ਹਰ ਭਗਤ ਵੀ ਚੁਗਲੀਆਂ ਸੀ ਲਾ ਰਿਆ, ਹਰ ਭਗਤ ਵੀ ਚੁਗਲੀਆਂ ਲਾ ਰਿਆ।
ਸਿੱਖਾਂ ਨੂੰ ਮਕਾਉਣ ਅਬਦਾਲੀ ਆ ਰਿਹਾ, ਸਿੱਖਾਂ ਨੂੰ ਮਕਾਉਣ ਅਬਦਾਲੀ ਆ ਰਿਹਾ। ਵਾਂਗ ਮਰਹੱਟਿਆਂ ਦੇ ਵੀ ਮਾਰ ਦੂੰ, ਵਾਂਗ ਮਰਹੱਟਿਆਂ ਦੇ ਵੀ ਮਾਰ ਦੂੰ, ਉੱਠ ਨਹੀਂ ਸਕਣਗੇ, ਉੱਠ ਨਹੀਂ ਸਕਣਗੇ ਐਸੀ ਹਾਰ ਦਊਂ।
ਸੁਖਵਿੰਦਰ ਮੰਡਾਲੀ ਜਥਾ ਲਿਖ ਗਾ ਰਿਆ, ਸੁਖਵਿੰਦਰ ਮੰਡਾਲੀ ਜਥਾ ਲਿਖ ਗਾ ਰਿਆ।
ਸਿੱਖਾਂ ਨੂੰ ਮਕਾਉਣ ਅਬਦਾਲੀ ਆ ਰਿਹਾ, ਸਿੱਖਾਂ ਨੂੰ ਮਕਾਉਣ ਅਬਦਾਲੀ ਆ ਰਿਹਾ, ਸਿੱਖਾਂ ਨੂੰ ਮਕਾਉਣ ਅਬਦਾਲੀ ਆ ਰਿਹਾ। ਹੋ।